ਪੰਜਾਬ ਦਾ ਸ਼ਾਇਦ ਕੋਈ ਘਰ ਬਚੇ। ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਇੱਕ ਵਾਰ ਸਮੁੱਚੇ ਪਿੰਡ ਵੱਲੋਂ
ਇੱਥੇ ਆਏ ਹੋਏ ਸਾਰੇ ਜਣਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਪੂਰਨਿਮਾ ਮੈਡੀਕਲ ਅਫਸਰ ਦੇ ਤੌਰ ਤੇ ਕੰਮ ਕਰ ਰਹੀ ਹਾਂ ਕਾਹਨੂੰਵਾਨ, ਐਸਐਮਓ ਕਾਹਨੂੰਵਾਨ ਦੇ ਬਿਹਾਫ ਤੇ ਅੱਜ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਨਸ਼ਿਆਂ ਵਿਰੁੱਧ ਸਰਕਾਰ ਨੇ ਬਹੁਤ ਹੀ ਜ਼ੋਰ ਸ਼ੋਰ ਨਾਲ ਹੁਣ ਇਹ ਇੱਕ ਪ੍ਰੋਗਰਾਮ ਸਟਾਰਟ ਕਰ ਦਿੱਤਾ ਹੈ, ਜੋ ਕਿ ਬਹੁਤ ਸਾਲਾਂ ਤੋਂ ਚੱਲ ਰਿਹਾ ਹੈ, ਜੋ ਦਵਾਈ ਨਸ਼ਿਆਂ ਦੇ ਨੂੰ ਰੋਕਣ ਵਾਸਤੇ ਕਾਫੀ ਸਾਲਾਂ ਤੋਂ ਦਿੱਤੀ ਜਾ ਰਹੀ ਹੈ। ਤੇ ਬਹੁਤ ਜ਼ਿਆਦਾ ਯੂਥ ਵਿੱਚ ਸਪੈਸ਼ਲੀ ਪ੍ਰੋਬਲਮ ਸੀਗੀ ਕਿ ਨਸ਼ਿਆਂ ਦੇ ਵੱਲ ਹੈ ਔਰ ਬਹੁਤ ਸਾਰੀਆਂ ਜ਼ਿੰਦਗੀਆਂ ਖਰਾਬ ਹੋਈਆਂ ਨੇ। ਔਰ ਜਿੰਨਾ ਹੋ ਸਕੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਰੇ ਜਣੇ, ਔਰ ਇਸ ਚੀਜ਼ ਨੂੰ ਛੱਡਣ ਲਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਤੁਹਾਡੀ will power.
ਪਿੰਡ ਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਮੈਂ ਇੱਥੇ ਤੁਹਾਡੇ ਕੋਲ ਬਤੌਰ ਐਸਐਚਓ ਨਹੀਂ ਆਇਆ, ਮੈਂ ਇੱਕ ਸਰਕਾਰ ਦਾ ਨੁਮਾਇੰਦਾ ਹਾਂ, ਪ੍ਰਤੀਨਿਧ ਹਾਂ ਸਰਕਾਰ ਦਾ। ਤੇ ਇੱਕ ਇਹੋ ਜਿਹੀ ਸਰਕਾਰ ਜੋ ਪਹਿਲੀ ਵਾਰ ਹਕੀਕਤ ਵਿੱਚ ਨਸ਼ੇ ਦੇ ਖਿਲਾਫ ਜਿਹੜੀ ਜੰਗ ਲੜ ਰਹੀ ਹੈ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਗੱਲ ਇੱਕ ਸਪਸ਼ਟ ਕਰਤੀ ਹੈ ਕਿ ਹੁਣ ਨਸ਼ਾ ਤਸਕਰ ਜਾਂ ਨਸ਼ਾ ਮਾਫੀਆ, ਇਹਨਾਂ ਨੂੰ ਜ਼ਮੀਨ ਲੈਵਲ ਤੇ ਵੀ ਬਖਸ਼ਿਆ ਨਹੀਂ ਜਾਏਗਾ ਕਿਸੇ ਨੂੰ। ਜਿੱਥੇ ਪਹਿਲਾਂ ਨਸ਼ੇ ਦੇ ਅੱਡੇ ਬਣਾ ਕੇ ਵੱਡੇ ਵੱਡੇ ਤਸਕਰ ਕਾਫੀ ਵੱਡੇ ਵੱਡੇ ਘਰ ਬਣਾਉਂਦੇ ਸੀ ਸਰਕਾਰ ਦੀਆਂ ਨਜਾਇਜ਼ ਜ਼ਮੀਨਾਂ ਮੱਲ ਕੇ, ਇਹ ਤੁਹਾਨੂੰ ਵੇਖਣ ਨੂੰ ਮਿਲਿਆ ਹੋਏਗਾ। ਅਸੀਂ ਥੋੜ੍ਹਾ ਚਿਰ ਪਹਿਲਾਂ ਇਸੇ ਤਰ੍ਹਾਂ ਦਾ ਇੱਕ ਨਸ਼ਾ ਤਸਕਰ ਵੱਲੋਂ ਬਣਾਇਆ ਹੋਇਆ ਘਰ ਕਾਦੀਆਂ ਦੇ ਵਿੱਚ ਪੀਲਾ ਪੰਜੇ ਵਾਲਾ ਬੁਲਡੋਜ਼ਰ ਲਗਾ ਕੇ ਤੇ ਢਾਹ ਤਾ ਹੈ। ਜਿਹਨੇ ਵੀ ਬਣਾਇਆ ਹੋਏਗਾ, ਜਿਹੜੇ ਨਸ਼ੇ ਤਸਕਰ ਨੇ ਵੀ ਇਹੋ ਜਿਹਾ ਘਰ ਬਣਾਇਆ ਹੋਏਗਾ, ਉਹ ਜ਼ਰੂਰ ਢਾਇਆ ਜਾਏਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਐਸਐਚਓ ਸਾਹਿਬ, ਸਾਡੇ ਐਸਐਮਓ ਮੈਡਮ, ਸਾਡੇ ਇਸ ਨਗਰ ਦੇ ਸਰਪੰਚ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਰਾਣਾ ਜੀ, ਸਰਦਾਰ ਹਰਜੀਤ ਸਿੰਘ ਜੀ ਟਿੱਕਾ, ਸਾਡੇ ਚੇਅਰਮੈਨ ਸਰਦਾਰ ਮੋਹਨ ਸਿੰਘ ਜੀ, ਸਾਹਮਣੇ ਬੈਠੇ ਸਾਡੇ ਪੰਚ ਸਰਪੰਚ ਔਰ ਪਿੰਡ ਭੰਗਵਾਂ ਦੇ ਨਗਰ ਨਿਵਾਸੀਓ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੋ, ਜਿਸ ਤਰ੍ਹਾਂ ਪਹਿਲੋਂ ਬੁਲਾਰਿਆਂ ਨੇ ਦੱਸਿਆ, ਉਹ ਸ਼ੁਰੂ ਕੀਤੀ ਗਈ ਹੈ ਔਰ ਉਹਦੇ ਤਹਿਤ ਅਸੀਂ ਤੁਹਾਡੇ ਪਿੰਡਾਂ 'ਚ ਜਾ ਕੇ, ਸਾਰੀ ਸਰਕਾਰ ਜਿਹੜੀ ਆ ਉਹ ਤੁਹਾਡੇ ਕੋਲ ਅੱਜ ਚੱਲ ਕੇ ਆਈ ਆ ਕਿ ਅਸੀਂ ਨਸ਼ਿਆਂ ਦੇ ਖਿਲਾਫ ਜਿਹੜੀ ਆ ਉਹ ਲਾਮਬੰਦੀ ਕਰੀਏ ਤੇ ਨਸ਼ਿਆਂ ਨੂੰ ਜਿਹੜਾ ਵਾ, ਜਿਹੜਾ ਆ ਤੁਸੀਂ ਸਲੋਗਨ ਲਿਖਿਆ, ਸਾਡਾ ਸੁਪਨਾ ਨਸ਼ਾ ਮੁਕਤ ਪੰਜਾਬ। ਸੋ ਅਸੀਂ ਸਾਰੇ ਰਲ ਕੇ ਤੇ ਨਸ਼ਿਆਂ ਨੂੰ ਠੱਲ੍ਹ ਪਾਈਏ, ਕਿਉਂਕਿ ਇਹ ਇਕੱਲਾ ਪੁਲਿਸ ਦਾ ਜਾਂ ਇਕੱਲਾ ਸਰਕਾਰ ਦਾ ਕੰਮ ਨਹੀਂ, ਇਹ ਇੱਕ ਸਮਾਜ ਦੀ ਸਮੱਸਿਆ ਔਰ ਇਹ ਤਾਂ ਹੀ ਹੱਲ ਹੋ ਸਕਦੀ ਹੈ ਜੇ ਸਾਰਾ ਸਮਾਜ ਜਿਹੜਾ ਵਾ ਉਹ ਇਕੱਠਾ ਹੋ ਕੇ ਇੱਕ, ਜਿੱਦਾਂ ਗੁਰਮਤਾ ਹੁੰਦਾ ਹੁੰਦਾ ਸੀ ਪਹਿਲੇ ਵੇਲਿਆਂ 'ਚ, ਉਹ ਕਰਕੇ ਸਾਰਾ ਪਿੰਡ ਗੁਰਮਤਾ ਕਰੇ ਕਿ ਅਸੀਂ ਜਿਹੜਾ ਵਾ ਕਿਸੇ ਵੀ ਨਸ਼ਾ ਤਸਕਰ ਨੂੰ ਜਿਹੜਾ ਪਿੰਡ 'ਚ ਨਹੀਂ ਵੜਨ ਦਿਆਂਗੇ, ਕਿਸੇ ਨਸ਼ੇ ਵਾਲੇ ਦੀ ਜ਼ਮਾਨਤ ਨਹੀਂ ਕਰਾਂਗੇ, ਕਿਸੇ ਦੀ ਉਹ ਮਦਦ ਨਹੀਂ ਕਰਾਂਗੇ। ਸਾਰਾ ਅਸੀਂ ਤਹੱਈਆ ਕਰ ਲਈਏ ਤੇ ਹੌਲੀ ਹੌਲੀ ਅਸੀਂ ਪਹਿਲੋਂ ਪਿੰਡਾਂ ਨੂੰ ਨਸ਼ਾ ਮੁਕਤ ਕਰੀਏ, ਫਿਰ ਜਿਹੜਾ ਵਾ ਹੌਲੀ ਹੌਲੀ ਕਸਬੇ ਨਸ਼ਾ ਮੁਕਤ ਹੋਣ, ਸ਼ਹਿਰ ਹੋਣ ਤੇ ਅਲਟੀਮੇਟਲੀ ਸਾਰਾ ਪੰਜਾਬ ਜਿਹੜਾ ਨਸ਼ਾ ਮੁਕਤ ਹੋ। ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦਿਆਂਗੇ। ਅਸੀਂ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦਿਆਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਵਾਹਿਗੁਰੂ ਜੀ ਕਾ
ਮੈਂ ਡਾਕਟਰ ਪੂਰਨਿਮਾ, ਮੈਡੀਕਲ ਅਫਸਰ ਸੀਐਚਸੀ ਕਾਹਨੂੰਵਾਨ ਵਿਖੇ ਡਿਊਟੀ ਕਰ ਰਹੀ ਹਾਂ ਔਰ ਅੱਜ ਅਸੀਂ ਇੱਥੇ ਪਿੰਡ ਭੰਗਵਾਂ ਵਿਖੇ ਨਸ਼ਾ ਛੁਡਾਊ ਕੈਂਪ ਦਾ ਇੱਕ ਹਿੱਸਾ ਬਣੀ ਹਾਂ ਮੈਂ। ਇੱਥੇ ਅਸੀਂ ਲੋਕਾਂ ਨੂੰ ਜਾਗਰੂਕ ਕੀਤਾ ਕਿ ਨਸ਼ਾ ਛੱਡਣਾ ਇੱਕ ਅੱਛੀ ਚੀਜ਼ ਹੈ ਔਰ ਸਰਕਾਰ ਇਸ ਪ੍ਰਤੀ ਬਹੁਤ ਸੀਰੀਅਸਲੀ ਕੋਸ਼ਿਸ਼ਾਂ ਕਰ ਰਹੀ ਹੈ। ਸਾਡੇ ਹਸਪਤਾਲ ਵਿੱਚ ਵੀ ਦਵਾਈਆਂ ਮਿਲ ਰਹੀਆਂ ਹਨ, ਜਿਨ੍ਹਾਂ ਨਾਲ ਜੋ ਨਸ਼ੇ ਕਰਦੇ ਨੇ ਲੋਕ, ਉਹਨਾਂ ਨੂੰ ਉਹ ਦਵਾਈ ਦਿੱਤੀ ਜਾਂਦੀ ਹੈ ਤੇ ਉਹ ਨਸ਼ੇ ਨੂੰ ਛੱਡ ਕੇ ਉਹ ਦਵਾਈ ਸ਼ੁਰੂ ਕਰ ਸਕਦੇ ਹਨ ਔਰ ਉਹ ਦਵਾਈ ਹੌਲੀ ਹੌਲੀ ਦੋ ਤੋਂ ਇੱਕ ਗੋਲੀ ਕਰਕੇ, ਇੱਕ ਤੋਂ ਬਾਅਦ ਫਿਰ ਛੱਡ ਕੇ ਨਸ਼ਾ ਮੁਕਤ ਹੋਇਆ ਜਾ ਸਕਦਾ ਹੈ। ਇਸ ਲਈ ਅਗਰ ਪਹਿਲਾਂ ਕਿਸੇ ਨੂੰ ਵੀ ਇਹ ਗਲਤਫਹਿਮੀ ਸੀ ਕਿ ਨਸ਼ਾ ਛੱਡਣਾ ਤਾਂ ਬਿਲਕੁਲ ਇੰਪੋਸੀਬਲ ਹੈ, ਇਹ ਹੁਣ ਇੱਦਾਂ ਦੀ ਕੋਈ ਗੱਲ ਨਹੀਂ ਹੈ। ਸਾਡੇ ਸਾਈਕੈਟਰਿਸਟ ਸਿਵਲ ਹਸਪਤਾਲ ਬੱਬਰੀ ਵਿੱਚ ਉਹਨਾਂ ਦੀ ਕਾਉਂਸਲਿੰਗ ਕਰਦੇ ਹਨ ਔਰ ਦਵਾਈਆਂ ਲੋਕਲ ਕਾਹਨੂੰਵਾਨ ਦੇ ਵਿੱਚ ਵੀ ਮਿਲ ਜਾਂਦੀਆਂ ਹਨ। ਔਰ ਸਾਡਾ ਸਾਰੀ ਸਰਕਾਰ ਦਾ ਇਹੀ ਪ੍ਰਯਾਸ ਹੈ ਕਿ ਵੱਧ ਤੋਂ ਵੱਧ ਲੋਕ ਇਸ ਦਵਾਈਆਂ ਨੂੰ ਯੂਜ਼ ਕਰਕੇ ਆਪਣੇ ਜੀਵਨ ਚੋਂ ਨਸ਼ੇ ਤੋਂ ਮੁਕਤ ਹੋਣ ਔਰ ਆਪਣੀ ਇੱਕ ਬਿਹਤਰ ਜ਼ਿੰਦਗੀ ਬਣਾ ਸਕਣ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ?
ਨੌਜਵਾਨਾਂ ਲਈ ਇਹੀ ਸੰਦੇਸ਼ ਹੈ ਕਿ ਨੌਜਵਾਨ ਉਮਰ ਇੱਕ ਬਹੁਤ ਹੀ ਪ੍ਰੋਡਕਟਿਵ ਔਰ ਬਹੁਤ ਕੁਝ ਵੱਡਾ ਕਰਨ ਦੀ ਹੁੰਦੀ ਹੈ, ਔਰ ਅਗਰ ਕੋਈ ਨਸ਼ਾ ਕਰਨਾ ਹੀ ਹੈ ਤੇ ਪੜ੍ਹਾਈ ਦਾ ਨਸ਼ਾ, ਸਪੋਰਟਸ ਦਾ ਨਸ਼ਾ, ਬਹੁਤ ਸਾਰੀਆਂ ਚੀਜ਼ਾਂ ਜੋ ਤੁਹਾਨੂੰ ਤੁਹਾਡੀ ਲਾਈਫ ਨੂੰ ਬਿਹਤਰ ਬਣਾ ਸਕਦੀਆਂ ਹਨ, ਉਸ ਚੀਜ਼ ਦਾ ਨਸ਼ਾ ਕਰੋ। ਔਰ ਇਸ ਚੀਜ਼ ਨਾਲ ਤੇ ਤੁਸੀਂ ਤੇ ਤੁਹਾਡਾ ਪਰਿਵਾਰ, ਤੁਹਾਡੇ ਆਉਣ ਵਾਲੇ ਜਨਰੇਸ਼ਨਸ, ਸਾਰਿਆਂ ਉੱਤੇ ਹੀ ਬੁਰਾ ਅਸਰ ਪੈਂਦਾ ਹੈ। ਇਸ ਨਸ਼ੇ ਨੂੰ ਜ਼ਰੂਰ ਛੱਡਣਾ ਚਾਹੀਦਾ ਹੈ ਔਰ ਨਹੀਂ ਕਰਨਾ ਚਾਹੀਦਾ।